ਲਓ ਜੀ, ਆਹ ਆਪਣਾ ਪੁਰਾਣਾ ਘਰ ਸੀ, ਵੇਖੋ। ਇੱਥੇ ਮਤਲਬ ਦੁਕਾਨ ਹੁੰਦੀ ਸੀ ਆਪਣੀ ਪਹਿਲਾਂ, ਡੈਡੀ ਹੋਣਾਂ ਪਾਈ ਹੁੰਦੀ ਸੀ। ਆਹ ਗੇਟ ਸੀ ਇੱਥੇ। ਗੇਟ ਪਹਿਲਾਂ ਹੋਰ ਤਰ੍ਹਾਂ ਦਾ ਲੱਗਾ ਹੁੰਦਾ ਸੀ, ਹੁਣ ਇਹਨਾਂ ਚੇਂਜ ਕੀਤਾ, ਇਹਨਾਂ ਡਬਲ ਮੰਜ਼ਲੀ ਕਰ ਲਿਆ। ਪਹਿਲਾਂ ਸਿੰਗਲ ਸਟੋਰੀ ਸੀ ਇੱਥੇ ਸਾਰੀ। 22 ਸਾਲ ਬਾਅਦ ਜਾ ਰਹੇ ਹਾਂ ਜੀ ਆਪਣੇ ਘਰ ਪੁਰਾਣੇ, ਜਿੱਥੇ ਜੱਦੀ ਆਪਾਂ ਰਹਿੰਦੇ ਰਹੇ, ਡੈਡੀ ਹੁਣਾਂ ਦੇ ਨਾਲ ਕੁਝ ਪਲ ਬਿਤਾਏ ਨੇ, ਆਪਾਂ ਦੇਖ ਕੇ ਆਵਾਂਗੇ ਅੱਜ। ਲਓ ਜੀ, ਦਸਤਾਰ ਤੇ ਆਪਾਂ ਬੰਨ੍ਹ ਲਈ ਆ। ਇੱਧਰ ਲੌਂਗ ਕੋਟ ਪੈ ਰਿਹਾ ਹੈ, ਜਚਣ ਡਿਆ, ਬਹੁਤ ਸੋਹਣਾ ਲੱਗਣ ਡਿਆ। ਕੀ ਹਾਲ ਚਾਲ, ਕਿਵੇਂ ਆ ਸਾਰੇ? ਠੀਕ ਠਾਕ, ਵਧੀਆ। ਪਹਿਲਾਂ ਸਵੈਟ ਪਾਈ ਸੀ ਦੂਜੀ ਵਾਈਟ ਕਲਰ ਦੀ, ਹੁਣ ਆਹ ਪਾ ਲਈ ਆ। ਉਹ ਮੰਮੀ ਕਹਿੰਦੇ ਸਹੀ ਨਹੀਂ ਲੱਗਣ ਡਈ, ਫਿਰ ਮੈਂ ਬਦਲ ਲਈ। ਅੱਜ ਆਪਾਂ ਜਾ ਰਹੇ ਹਾਂ ਅੰਮ੍ਰਿਤਸਰ, ਜਿੱਥੇ ਆਪਣਾ ਜੱਦੀ ਘਰ ਪੁਰਾਣਾ, ਜਿੱਥੇ ਆਪਾਂ ਰਹਿੰਦੇ ਰਹੇ ਪਹਿਲਾਂ, ਜਿੱਥੇ ਸਾਡੇ ਡੈਡੀ, ਮਤਲਬ ਡੈਡੀ ਨਾਲ ਆਪਾਂ ਪਲ ਬਿਤਾਏ ਥੋੜ੍ਹੇ ਬਹੁਤ, ਉੱਥੇ ਆਪਾਂ ਜਾਵਾਂਗੇ ਅੱਜ।
ਹੁਣ ਵੇਖ ਕਿੰਨਾ ਸੋਹਣਾ ਲੱਗਣਾ।
ਹੈਂ?
ਉਹ ਲਾਤੀ ਹੈ?
ਲਾਤੀ ਉਹ।
ਆਹੋ ਨਾ, ਮੈਂ ਗੰਦੀ ਲੱਗਦੀ ਸੀ।
ਵਿੱਚ ਮੰਮੀ ਆ ਗਏ ਸੀ ਤੇ ਆਪਾਂ ਜਾ ਰਹੇ ਹਾਂ ਜਿੱਥੇ ਆਪਣਾ ਜੱਦੀ ਘਰ ਹੀ ਕਹਿ ਸਕਦੇ ਹਾਂ, ਸਾਡਾ ਜੱਦੀ ਘਰ, ਜਿੱਥੇ ਸਾਡਾ ਜਨਮ ਹੋਇਆ, ਜਿੱਥੇ ਹੈ ਨਾ ਡੈਡੀ ਨਾਲ ਆਪਾਂ ਪਲ ਬਿਤਾਏ ਆ। ਫਿਰ ਆਪਾਂ ਕੁਛ ਵਜ੍ਹਾ ਦੇ ਕਾਰਨ ਫਿਰ ਆਪਾਂ ਨੂੰ ਘਰ ਉਹ ਵੇਚਣਾ ਪਿਆ, ਕਿਉਂਕਿ ਆਪਾਂ ਛੋਟੇ ਛੋਟੇ ਸੀ ਕਾਫੀ, ਤੇ ਮੰਮੀ ਨੇ ਫਿਰ ਉਹ ਘਰ, ਤਾਇਆ ਜੀ ਦੀ ਬੇਟੀ ਸੀ, ਤੇ ਉਹਨਾਂ ਨੂੰ ਫਿਰ ਆਪਾਂ ਦੇ ਛੱਡਿਆ ਘਰ। ਮੈਨੂੰ ਤਾਂ ਨਹੀਂ ਪਤਾ, ਮੰਮੀ ਦੱਸਦੇ ਇਹੋ ਜਿਹੀਆਂ ਗੱਲਾਂ ਬਾਤਾਂ। ਚਲੋ, ਤੇ ਅੱਜ ਸਬੱਬ ਬਣਿਆ ਵਾ ਕਿ ਚਲੋ ਦੇਖ ਕੇ ਆਉਂਦੇ ਆ ਘਰ। ਤੇ ਪਰ ਇਹ ਮੰਮੀ ਇਮੋਸ਼ਨਲ ਹੋ ਜਾਂਦੇ ਫਿਰ ਉਹ ਘਰ ਦੇ ਵਿੱਚ ਜਾ ਕੇ, ਤੁਹਾਨੂੰ ਪਤਾ ਹੀ ਆ, ਥੋੜ੍ਹਾ ਜਿਹਾ ਬੰਦਾ ਊਂ ਹੀ ਇਮੋਸ਼ਨਲ ਹੋ ਵੀ ਜਾਂਦਾ ਹੈ ਨਾ, ਜਿੱਥੇ ਆਪਣਾ ਜ਼ਿੰਦਗੀ ਕੱਢੀ ਹੋਵੇ। ਤੇ ਚਲੋ ਆਪਾਂ ਦੇਖ ਕੇ ਆਉਂਦੇ ਹਾਂ ਤੇ ਘਰ ਉਹਨਾਂ ਨੇ ਕਿੱਦਾਂ ਦਾ ਚੇਂਜ ਕੀਤਾ ਵਾ ਤੇ ਕਿਵੇਂ ਪਹਿਲਾਂ ਕਿੱਦਾਂ ਦਾ ਸੀ ਘਰ ਤੇ ਹੁਣ ਕਿੱਦਾਂ ਉਹਨਾਂ ਨੇ ਚੇਂਜ ਕੀਤਾ ਥੋੜ੍ਹਾ ਬਹੁਤ। ਤੇ ਦੇਖ ਕੇ ਆਵਾਂਗੇ ਅੱਜ ਘਰ ਤੇ ਨਾਲੇ ਕਿਰਨ ਹੋਣਾਂ ਨੂੰ ਦਿਖਾ ਕੇ ਲਿਆਵਾਂਗੇ। ਚਲੋ ਮਹਾਰਾਜ ਕਿਰਪਾ ਕਰੇ, ਸਭ ਦਾ ਭਲਾ ਕਰੇ, ਜੀਂਦੇ ਵਸਦੇ ਰਹਿਣ ਸਾਰੇ। ਕੋਈ ਯਾਦਾਂ ਹੀ ਆ ਜਿਹੜੀਆਂ ਬੰਦੇ ਨੂੰ ਖਿੱਚਦੀਆਂ। ਚਲੋ ਬਾਕੀ ਜੋ ਪਰਮਾਤਮਾ ਨੇ ਲਿਖਿਆ ਉਹੀ ਹੋਣਾ। ਆ ਜਾਓ ਫਿਰ, ਖੀਰ ਖਾ ਲਓ। ਰੈਡੀ ਸ਼ੈਡੀ ਹੋ ਕੇ ਇੱਥੇ ਖਲੋਤੇ ਹੈ, ਜਾਣਾ ਨਹੀਂ?
Good luck.
ਚਲੋ ਆ ਜਾਓ। ਮੰਮੀ ਕਰ ਰਹੇ ਦਰਵਾਜ਼ਾ ਬੰਦ। ਮੰਮੀ ਚੱਲੀਏ ਫਿਰ? ਹੈਂ, ਨੱਕ ਠੀਕ ਆ ਹੁਣ?
ਨੱਕ ਠੀਕ ਆਣ ਕੇ।
ਦਵਾਈ ਲੈਣੇ ਜਾਂਦੇ ਆ, ਦਵਾਈ ਲੈ ਲੈਂਦੇ ਆ।
ਲਵਾ ਦਾਂਗੇ ਟੀਕਾ ਜਾਂਦੇ ਆ।
ਮੰਮੀ ਨੇ ਦਵਾਈ ਲੈ ਲਈ ਆਪਣੀ। ਲੈ ਮੰਮੀ ਦਵਾਈ। ਨੱਕ ਤੇ ਸੋਜ ਜਿਹੀ ਪੈ ਗਈ ਥੋੜ੍ਹੀ ਜਿਹੀ। ਤੇ ਚਲੋ ਚੱਲੀਏ ਫਿਰ। ਲੈ ਭੇਡੂ ਆ ਗਏ।
ਭੇਡਾਂ ਦੇਖੋ। ਇਹਨਾਂ ਨੂੰ ਕਲਰ ਕੀਤਾ ਉੱਤੇ।
ਕਲਰ ਨਿਸ਼ਾਨੀ ਰੱਖੀ ਹੈ ਨਾ। ਲੈ ਵੀ, ਇੱਥੋਂ ਲੈ ਲੈਣੇ ਅਮਰੂਦ। ਹੈਂ?
ਬਾਗ ਆਪਣੇ ਇਹਨਾਂ ਦਾ?
ਆਪਣੇ ਬਾਗ ਮੰਮੀ। ਨਹੀਂ, ਆਪਣੇ ਥੋੜ੍ਹੀ ਬਾਗ ਇਹਨਾਂ ਦੇ। ਇਹਨਾਂ ਨੇ ਬਾਗ ਮਤਲਬ ਕਿਰਾਏ ਕਰੂਏ ਤੇ ਲੈਂਦੇ, ਜਿੱਦਾਂ ਵੀ ਕੋਈ 6 ਮਹੀਨੇ ਦਾ, ਸਾਲ ਦਾ ਕਰਦੇ ਆ ਕੋਈ, ਉਸ ਹਿਸਾਬ ਨਾਲ ਫਿਰ ਵਿੱਚੋਂ ਮਿਹਨਤ ਹੀ ਬੜੀ ਚੜ੍ਹਦੀ ਹੈ ਅਮਰੂਦਾਂ ਤੇ।
ਲਓ ਜੀ, ਪਹੁੰਚ ਗਏ ਆਪਾਂ ਅੰਮ੍ਰਿਤਸਰ। ਟ੍ਰੈਫਿਕ ਬਹੁਤ ਜ਼ਿਆਦਾ। ਟਾਈਮ ਹੋ ਗਿਆ 2:17। ਜਾਮ 'ਚ ਫਸ ਗਏ ਆਪਾਂ। ਇੱਕ ਤੇ ਬੱਸ ਸਟੈਂਡ ਲਾਗੇ ਜਿਹੜੀਆਂ ਭੁੰਡੀਆਂ ਜਿਹੀਆਂ ਨਾ ਬੈਟਰੀਆਂ ਵਾਲੀਆਂ, ਬੱਲੇ ਬੱਲੇ, ਇਹ ਇੱਕ ਦੂਜੇ 'ਚ ਵੱਜਦੀਆਂ ਫਿਰਦੀਆਂ। ਇਹਨਾਂ ਵੱਸ ਨਹੀਂ ਚੱਲਦਾ, ਇੱਕ ਦੂਜੇ ਉੱਤੇ ਚੜਾ ਦੇਣਾ। ਆ ਲੈ, ਕੋਈ ਇੱਧਰੋਂ ਲਈ ਜਾਂਦਾ, ਕੋਈ ਇੱਧਰੋਂ ਲਈ ਜਾਂਦਾ। ਜੀ, ਅੰਮ੍ਰਿਤਸਰ ਦੀ ਸਬਜ਼ੀ ਮੰਡੀ ਘੁੰਮਣ ਡਏ ਆ ਅਸੀਂ। ਇੱਧਰ ਮੰਮੀ ਰਸਤਾ ਦੱਸੀ ਜਾ ਰਹੇ ਆ, ਸੱਜੇ ਜਾ, ਖੱਬੇ ਜਾ, ਕਿ ਆਪਾਂ ਨੂੰ ਪਤਾ ਨਹੀਂ ਲੱਗਣ ਡਿਆ। ਹੁਣ ਮੰਮੀ ਸੱਜੇ, ਸਿੱਧਾ ਹੀ ਸਿੱਧਾ ਜਾ, ਖੱਬੇ ਕਿ ਸੱਜੇ?
ਸੱਜੇ ਸੱਜੇ। ਸੱਜੇ ਹੋ ਜਾਣਾ।
ਸੱਜੇ। ਆਪਾਂ ਪਹੁੰਚ ਗਏ ਮਰੱਬੇ ਵਾਲੀ ਗਲੀ, ਤਰਨਤਾਰਨ ਰੋਡ ਤੋਂ ਮਰੱਬੇ ਵਾਲੀ ਗਲੀ ਪੈਂਦੀ, ਸਾਡਾ ਪੁਰਾਣਾ ਘਰ ਤੁਹਾਨੂੰ ਦਿਖਾਉਂਦੇ ਆ। ਇਦਾਂ ਹੀ ਆ ਨਾ ਜਿੱਦਾਂ ਹੈ ਪਹਿਲਾਂ ਹੀ, ਕੁਆਟਰ ਜਿਹੇ ਬਣੇ ਆ ਵੀ ਸਭ ਕੁਝ ਚੇਂਜ ਹੋ ਗਿਆ ਵੇਖੋ ਹੈ।
ਆ ਗਿਆ ਕਰੇ ਘਰ।
ਪਛਾਣਨਗੇ ਕਿ ਨਾ ਪਛਾਣਨਗੇ ਪਤਾ ਨਹੀਂ।
ਕਿੰਨਾ ਦੇ ਘਰ?
ਕਿੱਧਰ ਰਹਿ ਗਿਆ ਘਰ?
ਘਰ ਦਾ ਪਿੱਛੇ ਰਹਿ ਗਿਆ।
ਲਓ ਜੀ, ਘਰ ਆਪਾਂ ਨੂੰ ਲੱਭਣ ਨਹੀਂ ਡਿਆ।
ਪੋਚਿਆਂ ਦਾ ਮੁੰਡੇ।
ਘਰ ਹੀ ਚੇਂਜ ਹੋ ਗਿਆ, ਨਕਸ਼ਾ ਚੇਂਜ ਕਰਤਾ ਘਰ ਦਾ ਇਹਨਾਂ ਨੇ ਬਾਹਰੋਂ। ਅਜੇ ਤੱਕ ਘਰੋਂ ਆਇਆ ਨਹੀਂ ਕੋਈ ਬਾਹਰ। ਠੀਕ ਠਾਕ?
ਹਾਂਜੀ, ਵਧੀਆ, ਆ ਜਾਓ।
ਲੈ ਪਹੁੰਚ ਗਏ ਆਪਾਂ ਘਰ। ਘਰ ਦਾ ਨਕਸ਼ਾ ਨੁਕਸ਼ਾ ਨੇ ਚੇਂਜ ਕਰ ਛੱਡਿਆ ਬਹੁਤ।
ਮਿਲ ਕੇ ਆਵਾਂ।
ਲੈ ਆਣ ਕੇ ਲੰਮੇ ਵੀ ਪੈ ਗਏ ਹੈ।
ਜਗ੍ਹਾ ਤੇ ਇੰਨੀ ਵੀ ਥੋੜੀ ਲੱਗਦੀ।
ਵੇਖੋ ਜੀ, ਰੂਮ ਬੜੇ ਬੜੇ ਸੋਹਣੇ ਬਣਾਤੇ ਹੁਣ। ਤੇ ਆ ਇੱਧਰ ਸਾਹਿਬ ਬਹਾਦਰ ਵੇਖ ਖਲੋਤੇ, ਫੋਟੋ ਲਾਈ ਕਿੰਨੀ ਘੈਂਟ। ਲੈ ਵੀ PVC ਬੜੀ ਘੈਂਟ ਕੀਤੀ ਇਹਨਾਂ ਨੇ। ਕਮਰੇ ਸਾਰੇ ਵਧੀਆ ਤਿਆਰ ਕੀਤੇ ਆ। ਉੱਪਰ ਇਹਨਾਂ ਪੋਰਸ਼ਨ ਬਣਾ ਲਿਆ ਨਵਾਂ ਸਾਰਾ ਹੀ ਤਕਰੀਬਨ। ਦਿਖਾਉਂਦੇ ਤੁਹਾਨੂੰ ਸਾਰਾ ਫਿਰ ਠਹਿਰ ਕੇ। ਟਾਈਮ ਹੋ ਗਿਆ 3:30 ਦਾ। ਤੇ ਕਿਹਨੂੰ ਖੜਨਾ ਨਾਲ ਮੰਮੀ?
ਇਹਨੂੰ ਨੀ ਕੀ ਕਰਨਾ।
ਗਲੀ ਦਾ ਮਰੱਬੇ ਵਾਲੀ ਗਲੀ ਨਾ, ਤਾਂ ਕਰਕੇ ਇੱਥੇ ਮਰੱਬਾ ਹੀ ਬਣਦਾ ਹੋਊਗਾ।
ਬੰਦਾ ਬੰਦਾ ਬਾਹਰ ਮੁਲਕ ਕਾਰਖਾਨੇ ਮਰੱਬੇ ਦਾ ਹੋਣਗੇ।
ਅੱਛਾ ਅੱਛਾ, ਇੱਥੇ ਕਾਰਖਾਨੇ।
ਤੇ ਤੁਸੀਂ ਪਹਿਲਾਂ ਕਿਹੜਾ ਖਾਂਦੇ ਰਹੇ?
ਸਾਨੂੰ ਉਦੋਂ ਕੁਝ ਪਤਾ ਹੀ ਨਹੀਂ, ਹੋਸ਼ ਹੀ ਹੁਣ ਆਈ ਆ। ਉਦੋਂ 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 ਕੀ ਪਤਾ।
ਆਹੋ, ਉਦੋਂ ਤਾਂ ਛੋਟੇ ਛੋਟੇ ਹੈਗੇ ਸੀ।
ਮੈਂ ਰੱਜੀ ਦੇ ਘਰ ਜਾਣਾ, ਉਹ ਕਿੰਨਾ ਕੁ ਦੂਰ ਵਾ?
ਰੱਜੀ ਦਾ ਘਰ ਤਾਂ ਹੁਣ ਉਧਰ ਆਪਣੇ ਘਰ ਹੀ ਜਾਣਾ ਪਊਗਾ ਪਹਿਲਾਂ।
ਹੈਂ?
ਆਪਣੇ ਉਧਰ ਹੀ।
ਅੱਛਾ, ਉੱਧਰ ਪੈਂਦਾ।
ਉਧਰਲੇ ਮੇਨ ਬਾਜ਼ਾਰ ਦੇ ਵਿੱਚੋਂ ਸਿੱਧਾ ਹੀ ਜਾਣਾ ਰੱਜੀ ਦੇ ਘਰ।
ਅੱਛਾ, ਇਹ ਜਿਹੜਾ ਵੇਖਿਆ ਤੁਸੀਂ, ਇਹ ਸਾਡਾ ਪੁਰਾਣਾ ਘਰ ਆ, ਵੇਖ ਲਿਆ।
ਮੈਨੂੰ ਪਤਾ ਨਹੀਂ ਨਾ।
ਲੈ ਵੇ ਭਟੂਰੇ ਆ ਗਏ, ਆਉਂਦੇ ਆ। ਕਹਿੰਦੇ ਕਹਿੰਦੇ ਭਟੂਰੇ ਖਾਣੇ ਆ।
ਪੌੜੀ ਚ ਬਹਿ ਲੈ
ਇਹ ਨਾ ਉੱਥੇ।
ਕੱਲ ਵੀ ਇੱਥੇ ਉਹੋ ਹੀ।
ਉਹ ਦੂਜੀ ਕੋਲੀ।
ਆਪਾਂ ਕੋਠੇ ਤੇ ਬੈਠੇ ਆ ਆਪਣੇ ਤੇ ਮਰੱਬੇ ਵਾਲੀ ਗਲੀ ਤੇ 4 ਨੰਬਰ ਵਾ। ਕਿੱਦਾਂ ਵਾ, ਮਰੱਬੇ ਵਾਲੀ?
ਕ੍ਰਿਸ਼ਨਾ ਨਗਰ।
ਕ੍ਰਿਸ਼ਨਾ ਨਗਰ। ਕ੍ਰਿਸ਼ਨਾ ਨਗਰ ਤੇ ਮਰੱਬੇ ਵਾਲੀ ਗਲੀ ਤੇ 4 ਨੰਬਰ ਵੱਜਦੀ ਹੈ ਗਲੀ, ਇਦਾਂ ਕਰਕੇ ਆ ਕੁਛ ਹਨਾ। ਆ ਸਭ ਕੁਛ ਚੇਂਜ ਹੋ ਗਿਆ ਵੇਖੋ ਇਹ ਕਿੱਦਾਂ।
ਤੇ ਬਾਕੀ ਥੱਲੇ ਤੁਹਾਨੂੰ ਦਿਖਾਉਂਦੇ ਆ ਜਿੱਥੇ ਸਾਡਾ ਉੱਪਰਲੀ ਸਾਈਡ ਬਣਾਇਆ ਇਹਨਾਂ ਨੇ ਆਪਣਾ ਘਰ, ਥੱਲੇ ਕੰਮ ਕਾਰ ਕਰਦੇ ਨੇ ਸਾਰੇ। ਤੇ ਉਹਦੇ ਚੱਕਰ ਦੇ ਵਿੱਚ ਹੁਣ ਕਰਤਾ ਸਾਰਾ ਚੇਂਜ ਕਰਤਾ ਪਹਿਲਾਂ ਇਹਨਾਂ ਨੇ, ਪੁਰਾਣੇ ਨੂੰ ਮੋਡੀਫਾਈ ਕਰਤਾ ਸਾਰਾ ਹੀ। ਘਰ ਵੀ ਲਾਗੇ ਬੰਨੇ ਸਾਰੇ ਚੇਂਜ ਹੋ ਗਏ ਆ। ਆ ਕੇ ਮਗਰ ਘਰ ਦੇ ਬੈਕ ਸਾਈਡ ਕਾਰਖਾਨੇ ਹੁੰਦੇ ਸੀ ਪਹਿਲਾਂ, ਇੱਥੇ ਕੱਪੜੇ ਕੁੱਪੜੇ ਦਾ ਕੰਮ ਚੱਲਦਾ ਹੁੰਦਾ ਸੀ, ਹੁਣ ਵੈਸੇ ਬੰਦ ਹੀ ਕਰ ਛੱਡਿਆ ਇਹਨਾਂ ਨੇ। ਸਭ ਕੁਝ ਚੇਂਜ ਹੋ ਗਿਆ ਵੇਖੋ ਸਾਰਾ ਹੀ।
ਇੱਥੇ ਵੀ ਉਹ ਰਹਿੰਦਾ ਹੁੰਦਾ ਸੀ ਹਰਦਾਸੀਆ ਜਿਹੜਾ ਸਾਡੇ ਹੁੰਦਾ ਹੈਗਾ ਸੀ। ਉਦੋਂ ਵੇਚ ਕੇ ਨਾ ਪੂਰਾ ਦਾ ਪੂਰਾ ਮਕਾਨ ਵੇਚ ਗਿਆ ਸੀ ਪਲਾਟ। ਫਿਰ ਉਹਨੇ ਦੋ ਬਣਾਏ ਡੀਲਰ ਨੇ ਗਾੜੀ। ਦੋ ਤਿੰਨ ਜਗ੍ਹਾ ਤੇ ਵੇਚ ਗਏ ਮਕਾਨ ਇਹ।
ਸਭ ਕੁਝ ਚੇਂਜ ਹੋ ਗਿਆ ਜੀ।
ਆ ਵੀ ਉਹਨਾਂ ਦਾ ਹੀ ਜੜ ਬਣ ਡਿਆ ਵਾ।
ਹਾਂਜੀ, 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 ਇਹ ਵੀ ਉਹਦਾ ਸੀ।
ਲਓ ਜੀ, ਆਹ ਆਪਣਾ ਪੁਰਾਣਾ ਘਰ ਸੀ ਵੇਖੋ। ਇੱਥੇ ਮਤਲਬ ਦੁਕਾਨ ਹੁੰਦੀ ਸੀ ਆਪਣੀ ਪਹਿਲਾਂ, ਡੈਡੀ ਹੁਣਾਂ ਪਾਈ ਹੁੰਦੀ ਸੀ। ਆਹ ਗੇਟ ਸੀ ਇੱਥੇ, ਗੇਟ ਪਹਿਲਾਂ ਹੋਰ ਤਰ੍ਹਾਂ ਦਾ ਲੱਗਾ ਹੁੰਦਾ ਸੀ, ਹੁਣ ਇਹਨਾਂ ਚੇਂਜ ਕੀਤਾ, ਇਹਨਾਂ ਡਬਲ ਮੰਜ਼ਲੀ ਕਰ ਲਿਆ। ਪਹਿਲਾਂ ਸਿੰਗਲ ਸਟੋਰੀ ਸੀ ਇੱਥੇ ਸਾਰੀ, ਤੇ ਆਹ ਕਾਫੀ ਨੀਵੇਂ ਹੋ ਗਏ ਸੀ ਪਹਿਲਾਂ। ਤੇ ਇੱਕ ਦਰਵਾਜ਼ਾ ਇੱਧਰ ਸੀ ਪਹਿਲਾਂ, ਇੱਧਰ ਦੀ ਪੌੜੀ ਹੈ ਨਾ, ਇੱਧਰ ਪੌੜੀ ਸੀ ਨਾ, ਇੱਥੇ ਪੌੜੀ ਹੈ ਨਾ, ਇੱਥੇ ਪੌੜੀ ਤੇ ਇੱਧਰ ਹੇਠਾਂ ਹੀ ਕਮਰੇ ਹੁੰਦੇ ਸੀ ਸਾਰੇ।
ਇੱਥੇ ਪੌੜੀ।
ਤੇ ਹੁਣ ਤੇ ਅੱਛਾ, ਆਹ ਬਾਥਰੂਮ ਪੁਰਾਣੇ ਹੀ ਆ?
ਹਾਂਜੀ, ਹਾਂਜੀ।
ਪੁਰਾਣੇ ਹੀ ਇਹ, ਪੁਰਾਣੇ ਹੀ ਬਾਥਰੂਮ ਪੁਰਾਣੇ।
ਇਹ ਨੀਵੇਂ ਹੀ ਹੈਗੇ, ਕਿੰਨੇ ਕਿੰਨੇ ਹੈਗੇ? ਇਹ 1.5 ਫੁੱਟ ਉੱਚੇ ਸੀ ਉਦੋਂ।
ਅੱਛਾ, ਅੱਛਾ। ਇਹ ਬਾਥਰੂਮ ਉਹੀ ਆ, ਪੁਰਾਣੇ ਹੀ ਆਪਣੇ ਬਾਥਰੂਮ। ਹਾਂ, ਹਾਂ।
ਜੰਗਾਲ ਦੀ।
ਠੀਕ ਹੈ।
ਕੋਈ ਵੀ ਤੁਹਾਡੀ ਆਪਣੀ ਉਹੀ
ਆ। ਰਸੋਈ ਵੀ ਆਪਣੀ ਪੁਰਾਣੀ ਹੈ।
ਆਹ ਕਮਰਾ ਵੀ ਉਹੀ ਆ।
ਰਸੋਈ ਵੀ ਆਪਣੀ ਪੁਰਾਣੀ ਆ, ਜਿੱਥੇ ਹਨੇਰਾ ਹੀ ਆ, ਲਾਈਟ ਹੀ ਬੰਦ ਹੀ ਆ, ਕੋਈ ਗੱਲ ਨਹੀਂ। ਨਹੀਂ, ਨਹੀਂ, ਕੋਈ ਗੱਲ ਨਹੀਂ, ਰਹਿਣ ਦਿਓ। ਇੱਕ ਆਹ ਬੈਡਰੂਮ ਹੁੰਦਾ ਸੀ। ਹੁਣ ਇਹਨਾਂ ਨੇ ਕੰਮ ਕਾਰ ਕਰ ਲਿਆ ਤੇ ਸ਼ੁਰੂ। ਚਲੋ।
ਇੰਨਾ।
ਇੱਕ ਇੱਥੇ ਕਮਰਾ ਹੁੰਦਾ ਸੀ, ਹੈ ਨਾ?
ਆਹ ਕਮਰੇ ਸੀ, ਐਨ ਸਿੱਧੇ ਸੀ। ਐਨ ਲੰਮੇ ਲੰਮੇ ਸੀ, ਇੱਥੇ ਦਰਵਾਜ਼ੇ ਲੱਗੇ ਸੀ।
ਇੱਥੋਂ ਫਿਰ ਥੱਲੇ।
ਚਲੋ, ਸਭ ਕੁਝ ਚੇਂਜ ਹੋ ਗਿਆ, ਵਧੀਆ ਬਣਾ ਤਾ ਨਾਲੇ ਤੁਸੀਂ। ਵੇਖ ਲਿਆ ਘਰ, ਹੈਂ? ਹੁਣ ਆ ਕੇ ਤਿਆਰ ਹੋ ਗਏ ਹੈਂ। ਇੱਥੇ ਗੇਟ ਵੀ ਬਦਲਤਾ ਹੈ ਨਾ, ਗੇਟ ਪੁਰਾਣਾ ਹੀ ਹੈ ਨਾ ਬਹੁਤਾ ਹੀ।
ਉਹ ਹੈਗਾ ਸੀ ਇੱਥੋਂ ਤੱਕ ਹੀ।
ਦੂਜਾ ਸੀ ਪਹਿਲਾਂ ਗੇਟ।
ਫੁੱਟ ਦਾ ਸੀ।
ਹਾਂ, ਹਾਂ, ਹਾਂ।
4-5 ਫੁੱਟ ਦਾ ਸੀ ਇੱਥੋਂ ਤੱਕ। ਨਹੀਂ, ਇੱਥੋਂ ਮੋੜ ਲਓ ਬੈਕ ਕਰਕੇ।
ਚਲੋ।
ਅੰਦਰ ਬੈਠੋ ਤੇ ਇੱਧਰ ਬੈਕ ਕਰੋ।
ਠੀਕ ਹੈ ਸਾਹਿਬ ਜੀ। ਚੰਗਾ ਜੀ। ਚੰਗਾ ਜੀ, ਮਿਹਰਬਾਨੀ ਤੁਹਾਡੀ।
ਚੰਗਾ ਭਾਈ।
ਪਤਾ ਰਸਤੇ ਦਾ?
ਸਿੱਧਾ ਹੀ, ਸਿੱਧਾ ਚਲੋ, ਸਿੱਧਾ ਜਾ ਕੇ।
ਲੈ ਵੀ ਗੱਡੀ ਮਸਾਂ ਲਾਈ ਹੈ, ਨਿੱਕੇ ਨਿੱਕੇ ਗਲੀਆਂ ਵਿੱਚ ਗੱਡੀ ਲਿਆਉਣੀ ਬੜੀ ਔਖੀ ਹੈ। ਚਲੋ ਵੀ ਫਿਰ ਜੀ।
ਯਾਰ ਹਾਂ, ਵਧੀਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਹਿਬ, ਕੀ ਹਾਲ ਜੀ? ਠੀਕ ਠਾਕ ਜੀ?
ਚਲੋ ਉੱਪਰ।
ਉੱਪਰ ਜਾਣਾ?
ਚੜ੍ਹਨਾ, ਉੱਪਰ ਹੀ ਜਾਣਾ।
ਥੱਲੇ ਹੀ ਬਹਿ ਜਾਂਦੇ ਜੀ।
ਮੈਂ ਆ ਜਾ ਹੌਲੀ ਹੌਲੀ।
ਚਲੋ ਚਲੋ ਜਾ, ਹੌਲੀ ਚੱਲਦੇ।
ਹਾਂ ਭੈਣ, ਮੈਂ ਠੀਕ ਹੈ, ਤੈਨੂੰ ਚੇਤਾ।
ਹਾਂਜੀ, ਤੁਸੀਂ ਬਹਿ ਗਏ ਹੇਠਾਂ, ਫਿਰ ਆਮਨਾ ਬੈਠੋ ਫਿਰ ਇੱਥੇ। ਚਲੋ ਵੀ। ਇੱਥੇ ਪੌੜੀਆਂ। ਸਤਿ ਸ਼੍ਰੀ ਅਕਾਲ ਭੈਣੇ, ਕੀ ਹਾਲ ਹੈ? ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ।
ਸਤਿ ਸ਼੍ਰੀ ਅਕਾਲ, ਠੀਕ ਠਾਕ ਬਾਬੂ? ਉਹ ਥੱਲੇ ਬਹਿ ਗਏ ਮੰਮੀ ਥੱਲੇ। ਹਾਂ, ਕੀ ਹਾਲ ਚਾਲ?
ਵਧੀਆ ਵਧੀਆ, ਠੀਕ ਠਾਕ, ਵਧੀਆ।
ਵਧੀਆ ਵਧੀਆ। ਆਏ ਨਹੀਂ ਕਦੀ, ਮਾਰਿਆ ਨਹੀਂ ਗੇੜਾ ਤੁਸੀਂ?
ਹਾਂ, ਮੈਨੂੰ ਟਾਈਮ ਹੀ ਨਹੀਂ ਲੱਗਾ ਜਿਹੜਾ।
ਅਸੀਂ ਵੇਲੋ ਟਾਈਮ ਕੱਢ ਕੇ ਆ ਗਏ ਤੁਹਾਡੇ ਕੋਲ ਚੋਰੀ ਚੋਰੀ।
ਚੱਲ ਚੰਗਾ ਕੀਤਾ ਤੁਸੀਂ ਆ ਗਏ ਜੇ ਤੇ।
ਇਹ ਵੀ ਦੇਸੀ ਕੁੱਕੜ ਰੱਖੇ ਨੇ ਉੱਪਰ ਇਹਨਾਂ ਨੇ, ਆ ਬਲੈਲਰ ਵੀ ਰੱਖੇ। ਨਹੀਂ ਮੰਨੋ ਗੱਲ, ਕੁਛ ਨਹੀਂ ਜੇ ਖਾ ਹੁਣ ਇੰਨਾ ਕੁ ਤੁਸੀਂ ਲੈਂਦਾ ਜੇ।
ਕੁਛ ਨਹੀਂ ਲਿਆਂਦਾ।
ਸਾਡਾ ਇੱਕ ਮੈਂਬਰ ਥੱਲੇ ਹੀ ਹੈ ਜੀ। ਲਓ ਜੀ, ਚੱਲ ਪਿਆ ਆਪਾਂ ਹੁਣ। ਮੇਰੀ ਗੱਲ ਦਾ ਜਵਾਬ ਨਹੀਂ, ਚਾਹ ਮਿਲ ਗਈ?
ਚਾਹ ਪੁੱਛਿਆ?
ਮੈਨੂੰ ਨਾ ਮੇਰੇ ਨਿਆਣਿਆਂ ਨੇ ਸਕੂਲ ਵਲੋਗਿੰਗ ਵੇਖੀ ਕਿਤੇ, ਮੈਨੂੰ ਕਹਿੰਦਾ ਮੈਡਮ ਤੁਸੀਂ, ਮੈਂ ਕਿਹਾ ਮੈਂ ਤਾਂ ਵਿਆਹ ਤੇ ਆ ਗਈ। ਕਹਿੰਦੀ ਮੈਡਮ ਤੁਸੀਂ ਏਦਾਂ ਹੀ ਕੀਤਾ ਸੀਗਾ ਨਾ, ਹੁਣ ਮੈਂ ਕਹਿਣਾ ਏਦਾਂ ਹੀ ਕੀਤਾ ਸੀ।
ਨਹੀਂ, ਮੈਂ ਪੂਰੀ ਲਿਆਉਂਦੀ ਆ, ਪੂਰੀ ਲਿਆਓ।
ਨਹੀਂ, ਮੇਰੀ ਪੂਰੀ ਨਾ ਲਿਆਓ।
ਚੈਨਲ
ਹਾਂਜੀ, ਤੁਸੀਂ
ਤੁਹਾਡੇ ਨਾਲ ਹੀ ਬੋਲਦੇ ਨਹੀਂ, ਆ ਕੇ ਬਣਾ ਲਓ। ਕੋਈ ਗੱਲ ਨਹੀਂ, ਪਤਾ ਹੀ ਹੈ।
ਆਹ ਕਿਹਦੀ ਬੈਠਾ ਵਾ?
ਆ
ਦਾਦੀ।
ਦਾਦੀ ਤੁਹਾਡੀ?
ਮੇਰੀ ਦਾਦੀ।
ਅੱਛਾ, ਤੁਹਾਡੀ ਨਿਆਣੇ ਦੀ ਦਾਦੀ।
ਮੈਂ ਇਹਨੂੰ ਆਖਿਆ, ਮੈਂ ਕਿਹਾ ਰਵਿੰਦਰ ਨੂੰ ਕੀ,
ਵਲੌਗ ਬਣਾਉਂਦੇ ਤੁਹਾਡਾ।
ਮੈਂ ਸਾਡਾ ਵਲੋਗ ਬਣਾਉਂਦੀ ਹਾਂ, ਰੋਟੀ ਤੇ ਚਲੋ ਖਾ ਲਈ ਸਾਰਿਆਂ ਨੇ।
ਪੇਂਟਿੰਗ ਬੜੀ ਘੈਂਟ ਲਾਈ ਹੈ। ਮੇਰੇ ਖਾਣ ਪੀਣ ਦੀ ਸਲਾਹਾਂ ਚੱਲਣ ਡੀਆਂ ਹੁਣ।
ਤੇ ਮੈਂ ਵੀ ਕੱਲੇ ਕਿਹਾ ਸੀ, ਮੈਂ ਕਿਹਾ ਚੱਲ ਛੋਲੇ ਬਣਾਉਂਦੀ ਨਾਲ, ਹੁਣ ਮੈਂ ਸਵੇਰ ਦੇ ਹੀ ਸੀ ਛੋਲੇ।
ਹਾਂ,
ਮੰਮੀ ਚੱਲੀ ਹੁਣ?
ਹੁਣ ਤਾਈ ਵੱਲ ਚਲੋ।
ਤਾਈ ਵੱਲ ਜਾਣਾ ਹੁਣ?
ਤਾਈ ਵੱਲ ਜਾਣਾ?
ਚਲ ਜਾਓ, ਤਾਈ ਡੀਕਣ ਦੀ ਆ।
ਜਾਣਾ ਡਿੱਗਣ ਦੇ ਮੰਮੀ।
5 ਮਿੰਟ ਹੋ ਜਾਣੇ, ਫਿਰ ਚੱਲੀਏ ਫਿਰ।
ਆਹੋ।
ਨਹੀਂ, ਤਾਈ ਨਹੀਂ ਨਾਰਾਜ਼ ਹੁੰਦੀ ਸਾਡੀ।
ਮੰਮੀ ਕਹਿੰਦੇ ਪਏ ਸੀ ਕੌਣ ਕੌਣ ਆਇਆ ਵਾ, ਮੈਂ ਕਿਹਾ ਸਾਰੀਆਂ ਆਈਆਂ ਬੀਬੀਆਂ।
ਹੂੰ ਹੂੰ
ਹੂੰ।
ਚਲੇ।
ਮੈਂ ਤਾਂ ਘੜੀ ਦੀ ਘੜੀ ਆਏ ਤੇ ਘੜੀ ਦੀ ਘੜੀ ਚਲ ਗਏ।
ਖੁੱਲੇ ਟਾਈਮ ਆਇਆ ਇਹ ਤੇ ਏਦਾਂ ਦਾ ਕਹਿੰਦੀ।
ਨਹੀਂ, ਸਾਨੂੰ ਆਖੀ ਜਾਂਦੇ ਆਪ ਨਾ ਕਿਤੇ ਆਇਓ, ਵੇਖ ਲਓ।
ਨਹੀਂ ਆਵਾਂਗੇ।
ਅਸੀਂ ਦੂਜੀ ਵਾਰੀ ਆ ਗਏ ਤੁਹਾਡੇ ਕੋਲ, ਦੂਜੀ ਕਿ ਤੀਜੀ ਵਾਰੀ ਕਰਨ?
ਮੇਰੇ ਵਾਰੀ ਪਹਿਲੀ ਵਾਰ ਆਏ ਸੀ, ਮੇਰੇ ਘਰ ਪਹਿਲੀ ਵਾਰੀ।
ਹਾਂਜੀ,
ਸਾਡੇ ਵਾਰ ਆ ਗਏ ਆ ਤੇ ਉਹ
ਤੇ ਤੁਸੀਂ
ਇੱਧਰ ਆਏ ਨੀ ਮੇਰੇ ਵੱਲ ਪਹਿਲੀ ਵਾਰੀ।
ਚੰਗਾ ਸਗੋਂ ਆ ਗਏ ਆ।
ਚਲੋ।
ਰਾਤ ਨਹੀਂ ਰਹਿਣਾ, ਸਵੇਰ ਤੋਂ ਸ਼ਾਮ ਤੱਕ।
ਸਵੇਰੇ 8 ਵਜੇ ਤੁਰਾਂਗੇ, 9 ਵਜੇ ਤੁਹਾਡੇ ਕੋਲ।
ਹਾਂ।
ਸ਼ਾਮੀ 6 ਵਜੇ ਤੁਰਾਂਗੇ, 7 ਵਜੇ ਇੱਥੇ।
ਨਹੀਂ, ਸਕੀਮਾਂ ਪਹਿਲਾਂ ਲਾਈ।
ਹੋਰ ਟਾਈਮ ਪਹਿਲਾਂ ਫਿਕਸ ਕੀਤੇ ਸੀ।
ਨਹੀਂ, ਆਵਾਂਗੇ ਸਾਰੀ ਦਿਹਾੜੀ ਆਵਾਂਗੇ।
ਟਾਈਮ ਸਾਡੇ ਕੋਲ।
ਚਲੋ ਫਿਰ ਠੀਕ ਆ। ਹੈਂ,
ਇਹਦੀ ਫਰੈਂਡ ਰਹਿੰਦੀ ਨਾ ਉੱਥੇ, ਉਹਦੇ ਕੋਲ ਵੀ ਹੋ ਕੇ ਆਉਣਾ ਆਪਾਂ ਆਉਂਦੇ ਹੁੰਦੇ।
ਹਾਂ, ਬਟਾਲੇ ਜੈਂਤੀਪੁਰ ਰਹਿੰਦੀ ਉਹ।
ਉਹ ਤੇ ਉਰਾਂ ਹੀ ਆ ਫਿਰ, ਬਾਅਦ ਚ ਹੀ ਆਉਂਦੇ ਹਨਾ।
ਇਹ ਰਾਤ ਰਹਿ ਕੇ ਆਈ ਉਹਦੇ ਕੋਲ।
ਅੱਛਾ ਅੱਛਾ,
ਲੈ ਕੇ ਆਈ ਸੀ ਮੈਂ ਰਾਤ, ਬੜਾ ਹੀ ਚਿਰ ਹੋ ਗਿਆ।
ਸਾਡੇ ਤੇ ਬਟਾਲੇ ਸਾਰੇ ਸਹੁਰੇ ਬਟਾਲੇ, ਸਾਡੇ ਸਾਰੇ
ਚਲੋ ਫਿਰ ਚੱਲੀਏ।
ਤੁਸੀਂ ਇੱਥੇ ਹੀ ਆ ਜਾਓ,
ਨਾਨਕੇ ਸੱਸ
ਹਾਂ,
ਹਾਂਜੀ।
ਤੁਸੀਂ ਮਕਾਨ ਵਿੱਚ ਕਿੱਥੇ ਆ ਜਾਓ,
ਉਹ ਨਹੀਂ, ਮੈਂ ਤੇ ਅਜੇ ਹਫਤਾ ਮੈਂ ਲੈਂਟਰ ਪਾਏ ਨੂੰ ਹੁਣ,
ਅੰਮ੍ਰਿਤਸਰ ਹੀ ਆ ਜਾਓ ਤੁਸੀਂ।
ਆ ਤੇ ਨਵਾਂ ਸੱਚ ਮਕਾਨ ਬਣਾਇਆ
ਮੈਂ ਤੇ ਨਵਾਂ ਸਗੋਂ ਮਕਾਨ ਬਣਾ ਕੇ ਦੇ ਇੱਥੇ ਆ ਜਾਓ।
ਇੱਥੇ ਹੁੰਦਾ ਫੇਰ ਤੇ ਤੁਹਾਡੇ ਵਾਧੂ।
ਨਹੀਂ, ਕੋਈ ਗੱਲ ਨਹੀਂ।
ਫੇਰ ਤੇ ਵਾਧੂ ਆਇਆ ਕਰਨਾ।
ਫਿਰ ਆਪਾਂ ਡੇਲੀ ਘੁੰਮਿਆ ਕਰਨਾ ਹੈ। ਕਹਿੰਦਾ ਸਾਡੇ ਮਾਮੇ ਵੀਡੀਓ ਬਣਾਉਂਦੇ, ਚਲੋ ਚੱਲੀਏ ਆਪਾਂ ਵੀ।
ਹਾਂਜੀ,
ਹਾਂ,
ਅਸੀਂ ਵਿਹਲੇ ਵੀਡੀਓ ਆਇਆ ਕਰਨੇ ਸੀ ਆਪਾਂ ਇੱਥੇ ਵਾਧੂ। ਆਹ ਵੇਖੋ ਦੰਦੀਆਂ ਕਿੰਨੀਆਂ, ਆਹ ਵੇਖੋ, ਬਣਾਓ ਤਾਂ ਆਹ ਵੇਖੋ।
ਚਲੋ ਕੋਈ ਨਹੀਂ।
ਚੱਲੇ ਬਸ ਹੁਣੇ ਕੋਠੇ ਆ ਜਾਣਾ ਤੇ
ਆ ਪ੍ਰਧਾਨ ਵੇ ਆਇਆ, ਪ੍ਰਧਾਨ ਤੂੰ ਵੀ ਆਇਆ ਯਾਰ, ਉਹ ਪਰਾਂ ਚੱਲ ਗਿਆ ਓਏ।
ਆ ਜਾਓ, ਜਾਣਾ ਤੇ ਚੱਲੀਏ ਕੋਠੇ।
ਨਹੀਂ, ਹੁਣ ਨਹੀਂ ਜਾਣਾ ਕੋਠੇ।
ਚੱਲ ਅਗਲੇ ਸਾਲ ਆਇਓ ਲੋਹੜੀ ਤੇ।
ਚਲੀਏ ਹੁਣ, ਚਲੋ ਠੀਕ ਆ ਫਿਰ।
ਓਕੇ ਮਾਮਾ ਜੀ,
ਆਇਓ ਯਾਰ, ਮਾਰਿਓ ਜ਼ਰੂਰ ਗੇੜਾ।
ਜ਼ਰੂਰ ਜ਼ਰੂਰ ਯਾਰ, ਜ਼ਰੂਰ।
ਚੰਗਾ,
ਤੇਰੀ ਗੇੜੀ ਲੱਗ ਹੀ ਜਾਣੀ ਲਾਗੇ ਘਰ
ਚਲੋ ਠੀਕ।
ਮੈਂ ਅੱਜ ਜਾਣਾ ਜਾਣਾ ਕਰਦੀ ਆ, ਪਰ ਮੈਂ ਉਹਨਾਂ ਨੂੰ ਮੈਂ ਹੁਣ ਘੜੀ ਘੜੀ ਮੈਂ ਚੱਲ ਹੂੰ ਉਹ ਤੁਸੀਂ ਗੱਲਾਂ ਕਰ ਲਈਆਂ ਪੂਰੀਆਂ ਐ ਨਾਲ ਬੈਠੇ ਬੈਠੇ, ਉੱਪਰ ਨਹੀਂ ਨਾ ਚੜੀ।
ਆਇਆ। ਖੁੱਲੇ ਖੁੱਲੇ ਟਾਈਮ ਆਇਓ ਨਾ।
ਚਲੋ ਵੀ ਬਹਿ ਗਈ ਆਪਣੀ ਫੈਮਿਲੀ, ਉਧਰ ਰਕਸ਼ੇ ਵਾਲਾ ਵੀ ਆ ਗਿਆ।
ਅਰੇ ਜਾਓ ਕੁਛ ਆ।
ਹਾਂਜੀ ਹਾਂਜੀ, ਬਹਿ ਗਏ ਜੀ।
ਹਾਂਜੀ, ਚਲੋ।
ਚਲੋ ਵੀ, ਚਲੋ ਠੀਕ ਜੇ। ਜੀ ਪਹਿਲਾਂ ਆਪਾਂ ਗਏ 4 ਨੰਬਰ, ਫਿਰ 5 ਨੰਬਰ, ਹੁਣ 6 ਨੰਬਰ ਜਾ ਰਹੇ ਹਾਂ। ਤੇ ਜੀ ਹੁਣ ਆਪਾਂ ਜਾ ਰਹੇ ਹਾਂ ਆਪਣੀ ਤਾਈ ਦੇ ਘਰ। ਮੰਮੀ ਕਹਿੰਦੇ ਜਾਣਾ ਜ਼ਰੂਰ, ਲਾਗੇ ਆਏ ਸੀ। ਚਲੋ ਵੀ ਚੱਲ ਰਹੀ ਬਾਬਾ ਜੀ ਦੀ ਬਾਣੀ। ਸਤਿ ਸ਼੍ਰੀ ਅਕਾਲ ਤਾਈ ਜੀ, ਕੀ ਹਾਲ ਜੀ?
ਠੀਕ ਠਾਕ ਆ।
ਠੀਕ ਠਾਕ?
ਹਾਂਜੀ,
ਕਿੱਦਾਂ ਹਾਲੇ ਚਾਲੇ? ਵਧੀਆ?
ਵਧੀਆ ਵਧੀਆ।
ਗੇੜਾ ਨਹੀਂ ਮਾਰਦੇ, ਵੇਖ ਲਓ ਤੁਸੀਂ।
ਠੰਡ ਬੜੀ, ਜਿਹੜਾ ਹੁਣ ਠੰਡ ਲੱਗ ਗਈ।
ਹਾਂਜੀ, ਅਜੇ ਪਿਆ ਵਾ, ਹਫਤਾ ਹੋ ਗਿਆ ਜੀ।
ਹਾਂ, ਉਦਣ ਆਉਣ ਡਏ ਸੀ ਨਾ, ਉਹ ਜੋਤ ਵਿਖਾਉਣ ਡਏ ਸੀ।
ਹਾਂ,
ਗੱਡੀ 'ਚ ਸਮਾਨ ਰੱਖ ਕੇ ਚੱਲੇ ਸੀ।
ਹਾਂਜੀ,
ਅੱਛਾ, ਮੈਂ ਨਹੀਂ ਵੇਖਿਆ।
ਕੋਈ ਨਹੀਂ, ਆਇਓ, ਮੈਂ ਨਾ ਕਰੂੰਗਾ ਫੋਨ। ਚੰਗਾ, ਪਹੁੰਚੇ ਜ਼ਰੂਰ।
ਹੁਣ ਖੇਡਣ ਡਈ, ਕੰਮ ਜਿਹਾ ਕਰਨਾ ਜੋਤ ਨਾਲ ਕੁੜੀ ਦਾ, ਉੱਧਰ ਗਈ।
ਨਿਆਣੇ ਲੱਗਦਾ ਆਏ ਨਹੀਂ ਅਜੇ।
ਕੰਮ ਕੋ ਕਰਨਾ ਵਾ।
ਦਾਦਾ ਜੀ ਦੀ ਵੇਖੋ, ਆ ਵੇਖੋ, ਆ ਦਾਦਾ ਜੀ, ਤੁਹਾਡੇ ਦਾਦਾ ਜੀ।
ਆਵੇ ਫੋਟੋ
ਹਾਂਜੀ ਨਾ ਤੇ ਵੇਖਿਆ ਉਹਨਾਂ ਨੂੰ ਖਾ।
ਆਵੇ, ਉਹਨਾਂ ਨੂੰ ਵਿਖਾਓ।
ਹਾਂਜੀ, ਆ ਲਓ ਜੀ, ਤੁਸੀਂ ਵੇਖੋ ਦਾਦਾ ਜੀ, ਤੁਹਾਡੇ ਦਾਦਾ।
ਕੀ ਹਾਲ ਆ?
ਸਤਿ ਸ਼੍ਰੀ ਅਕਾਲ।
ਤੈਨੂੰ ਉਡੀਕ ਕੇ ਵੇਲਾ ਹੁਣ ਫੇਰ ਅਸੀਂ ਆ ਗਏ ਆ।
ਆਹੋ,
ਹੈਂ, ਤੇ ਤੂੰ ਤੇ ਆਈ ਨਹੀਂ ਹੈਂ।
ਇਹਨਾਂ ਦਾ ਚੇਤਾ ਭੁਲਾਤਾ ਵੇਲਾ ਤੂੰ।
ਇਹ ਜੇ ਤਾਂ ਓ
ਭੂਆ ਭੁੱਲ ਗਈ ਹੈ।
ਹਨਾ, ਅੱਗੇ ਨਿੱਕੀ ਜਾਂਦੀ।
ਕੀ ਜਾਂਦੀ ਹੈ?
ਉਹ ਚਲ ਗਿਆ ਬਾਹਰ ਹੀ ਬਾਹਰ ਹੀ ਬਾਹਰ।
ਉਹ ਬਾਹਰ ਚਲ ਗਿਆ ਵੇ, ਉਹ ਸੰਗਦਾ ਜ਼ਿਆਦਾ ਮੁੰਡਾ।
ਉਹ ਸੰਗਦਾ ਨਹੀਂ ਇਹਨਾਂ ਨੂੰ।
ਆਹ ਗੁੜੀਆ ਠੀਕ ਹੀ ਨਹੀਂ ਸੰਗਦੀ ਨਾ।
ਹਾਂ, ਇਹ ਨਹੀਂ, ਇਹ ਸ਼ੁਰੂ ਤੋਂ ਨਹੀਂ, ਉਹ ਹੋਰ ਹਿਸਾਬ ਦਾ ਵਾ।
ਸਕੂਲੇ ਪੜ੍ਹਾਈ ਚੱਲਦੀ ਠੀਕ ਆ?
ਆ ਗਿਆ ਜੀ, ਆ ਗਿਆ।
ਹਾਂਜੀ।
ਕਿੰਨੇ ਚ ਪੜ੍ਹਦੀ ਆ?
7th।
7 ਚ ਹਨਾ?
ਉਹ ਛੋਟਾ ਹੈ।
ਲੈ ਮੰਮੀ ਨੂੰ ਆਵਾਜ਼ ਮਾਰ ਲਈ, ਕੋਈ ਕਰਨੀ ਹੈ।
ਲੈ ਆਂਦੇ ਕੀ ਮੰਗਾਉਣਾ ਖਾਣ ਵਾਲਾ, ਕੀ ਖਾਣਾ ਦੱਸੋ? ਸਮੋਸੇ ਖਾਣੇ ਜਾਂ ਬ੍ਰੈਡ ਪੀਸ ਖਾਣੇ ਜਾਂ ਖਾਣਾ ਹੈ?
ਨਹੀਂ ਖਾਣੇ ਉਹਨਾਂ ਨੇ ਕਿੱਥੇ ਖਾਣੇ।
ਜੋ ਖਾਣਾ ਦੱਸੋ, ਉਹ ਆਂਦੇ ਆ।
ਉਧਰ ਰੱਜੀ ਰਹਿਣੀ।
ਨਹੀਂ ਖਾਣਾ ਕੁਛ ਨਹੀਂ ਜੀ। ਹਾਂਜੀ।
ਆਪਾਂ ਸਾਹਮਣੇ ਕਰ ਦਿੰਦੇ ਫਿਰ ਮੰਗਾਨੇ।
ਆ ਨਹੀਂ ਖਾਣਾ, ਖਾਣਾ ਜੇ ਕੁਛ ਕੁੜੀਓ?
ਨਹੀਂ, ਆਪਾਂ ਤੇ ਕੁਛ ਨਹੀਂ ਜੇ ਖਾਣਾ, ਬਸ ਚਾਹ ਲਿਆ ਦਿਓ ਘੁੱਟ ਘੁੱਟ।
ਇਹਨਾਂ ਨੇ ਕਿੱਥੇ ਖਾਣਾ, ਉੱਥੇ ਵੀ ਨਹੀਂ ਖਾਂਦੇ।
ਭਾਬੀ ਚਾਹ ਸਾਡੀ ਭਾਬੀ ਆ।
ਬ੍ਰੈਡ ਪੀਸ ਜਾਂ ਕੁਛ ਕਰਦੇ ਆਏ ਆ, ਰੱਜੀ ਵੱਲ ਗਏ ਉਹ।
ਨਾ ਜੀ ਨਾ, ਕੁਛ ਨਹੀਂ। ਉਧਰੋਂ ਖਾ ਲਿਆ, ਫਿਰ ਇਹਨਾਂ ਵੱਲੋਂ ਖਾ ਲਿਆ, ਬਸ ਹੁਣ ਨਹੀਂ। ਹੁਣ ਤਾਂ ਕਹਿ ਤੇ ਰਹੇ ਚਾਹ ਚੂ ਬਣਾਓ ਫਿਰ ਪੀਏ।
ਰੋਟੀ ਲਗਾ।
ਜੋ ਤਾਂ ਅੱਜ।
ਨੇਚਰ।
ਚਲੋ ਚੱਲੀਏ, ਕੋਈ ਨਹੀਂ, ਪੇਪਰ ਆਣ ਕੇ ਦਵਾਂਗੇ ਆਪਾਂ। ਅਸੀਂ ਆ ਗੁੜੀਆ ਨੂੰ ਲੈਣ ਆਏ ਅੱਜ।
ਨਾ ਵਾ।
ਸਾਡੇ ਕੰਮ ਦੀ ਨਹੀਂ, ਘੱਟ ਆਉਂਦੀ ਇਹਨਾਂ ਨੂੰ। ਬਾਈ ਇੱਕ ਵਾਰੀ ਆਏ ਆ।
ਨਾਨਕੇ ਨਹੀਂ ਆਈ ਤਾਂ ਬੂਹੇ ਤੇ ਗੱਲ ਕਰਦੇ।
ਆ ਵੇਖੋ।
ਆਂਦੀ ਦੋ ਖਾਣੇ ਆ।
ਆ ਲਓ ਜੀ। ਕੋਈ ਕਹਿੰਦਾ ਮੈਂ ਤਿੰਨ ਖਾਣੇ ਤੇ ਕੋਈ ਕਹਿੰਦਾ
ਖਾ ਲਾ ਬਹੂ, ਖਾ ਲਾ।
ਇੱਥੇ ਥੋੜਾ ਜਿਹਾ ਕਿਸੇ ਵੇਲੇ ਵਕਤ ਹੋ ਜਾਂਦਾ।
ਲਓ ਜੀ, ਹੁਣ ਆਪਾਂ ਚੱਲੇ ਆ ਘਰ, ਚੱਲੀਏ ਵਾਪਸੀ ਹੁਣ।
ਜਾ ਕੇ ਭੁੱਖ ਲੱਗਦੀ ਉੱਥੇ। ਚਾਹ ਪੀ ਪੀ ਕੇ ਤੇ
ਬੜਾ ਘੁੰਮ ਫਿਰ ਲਿਆ, ਹੁਣ ਚੱਲੀਏ ਵਾਪਸੀ ਹੁਣ। ਆਇਓ ਤਾਂ ਆਏ ਜੀ ਫਿਰ ਸਾਡੇ ਕੋਲ ਵੀ।
ਆਵਾਂਗੇ, ਆਵਾਂਗੇ।
ਠੀਕ ਹੈ, ਚਲੋ ਵੀ।
ਫੇਰ ਮੂਰਤ ਮਾਰਤ ਕਰਨਾ ਵਾ ਕਿ ਨਹੀਂ?
ਹਾਂਜੀ, ਮਹੂਰਤ ਕਰੂੰਗਾ ਮੈਂ, ਤੁਹਾਨੂੰ ਸੱਦੂੰਗਾ, ਫੋਨ ਕਰੂੰਗਾ, ਆਇਓ ਜ਼ਰੂਰ।
ਹਾਂ, ਕਰਨਾ।
ਠੀਕ ਜੇ, ਇਹਨੂੰ ਲੈ ਆਓ ਨਾਲ ਜ਼ਰੂਰ ਆ ਕੁੜੀ ਨੂੰ।
ਪੇਪਰ ਕਦੋਂ ਕਰਨਾ ਮੂਰਤ?
ਹਾਂਜੀ, ਤੇ ਤੁਸੀਂ ਗੱਲ ਕਰੋ ਕਦੋਂ ਕਰੀਏ।
ਪੇਪਰਾਂ ਚ ਨਾ ਕਰਿਓ, ਇਹ ਪੇਪਰਾਂ ਚ ਹੋਏ ਫੇਰ ਮੁਸ਼ਕਲ ਹੈ ਨਾ।
ਪੇਪਰ ਕਦੋਂ ਬਾਊ?
12 ਫੈਬ ਤੋਂ ਲੈ ਕੇ ਮਾਰਚ 12 ਤੱਕ।
ਮੈਨੂੰ ਪੰਜਾਬੀ 'ਚ ਦੱਸ ਬਾਊ, ਪੰਜਾਬੀ 'ਚ।
12 ਮਾਰਚ, 12 ਫਰਵਰੀ ਤੋਂ ਲੈ ਕੇ 12 ਮਾਰਚ ਤੱਕ।
ਮਾਰਚ, ਕੋਈ ਗੱਲ ਨਹੀਂ, ਮੈਂ ਫੋਨ ਕਰੂੰਗਾ ਤੈਨੂੰ।
ਹਾਂ।
ਜੀ ਬਹਿ ਗਏ ਆਪਾਂ ਗੱਡੀ 'ਚ, ਚੱਲੀਏ ਹੁਣ ਬਟਾਲੇ ਨੂੰ ਵਾਪਸ। ਹੈਗਾ ਰਾਮਗੜੀਆ ਦਰਵਾਜ਼ਾ।
ਸਾਨੂੰ ਹੋ ਗਿਆ ਬਹੁਤ ਹਨੇਰਾ, ਬਹੁਤ ਟਾਈਮ ਹੋ ਗਿਆ।
ਓਕੇ।
ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਆ, ਆਟੋ ਹੀ ਆਟੋ।
100 ਰੁਪਏ ਕਿਲੋ ਕਰਤਾ। ਚਲੋ ਆ ਜਾਓ ਨਾਲ ਮੰਮੀ, ਗੁੜ ਲੈ ਲਈਏ। ਟੋਲ ਪਲਾਜ਼ਾ ਪਾਰ ਕਰਕੇ ਖੱਬੇ ਹੱਥ ਆ। 190 ਰੁਪਏ, 90 ਰੁਪਏ ਕਿਲੋ ਗੁੜ ਆ ਵੀ ਲੈ ਕੇ ਲੈ ਆਓ। ਚੈੱਕ ਕਰਕੇ ਦੇਖਦੇ ਹਾਂ।
ਕਿਵੇਂ, ਠੀਕ ਆ? ਲੈ ਲਿਆ ਗੁੜ, ਗੱਡੀ ਲਾਈ ਆ ਉਧਰ। ਹਾਂਜੀ, ਪਹੁੰਚ ਗਏ ਅਸੀਂ ਘਰ। ਹਾਂਜੀ, ਉਤਰੋ ਹੁਣ, ਬਹੁਤ ਘੁੰਮ ਲਿਆ ਅੱਜ, ਚਲੋ। ਘੱਟ ਤੋਂ ਘੱਟ ਵੀ ਅੱਜ 20 ਸਾਲ ਬਾਅਦ ਗਏ ਆਪਾਂ, 20-22 ਸਾਲ ਬਾਅਦ ਗਏ ਆਪਣੇ ਪੁਰਾਣੇ ਘਰ। ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਤੇ ਜਿਹੜਾ ਘਰ ਤੁਹਾਨੂੰ ਪਹਿਲਾਂ ਦਿਖਾ ਲਿਆ, ਉਹ ਆਪਣਾ ਹੈਗਾ ਸੀ ਜੱਦੀ ਘਰ, ਜਿੱਥੇ ਆਪਾਂ ਡੈਡੀ ਹੁਣਾਂ ਨਾਲ ਰਹਿੰਦੇ ਰਹੇ ਹਾਂ। ਉਹ ਘਰ ਹੀ ਉਹਨਾਂ ਡਿਵੈਲਪਮੈਂਟ ਕਰਕੇ ਉਹਨਾਂ ਨੂੰ ਫਿਰ ਆਪਾਂ ਛੋਟੇ ਛੋਟੇ ਸੀ ਕਾਫੀ, ਤੇ ਮੰਮੀ ਹੁਣਾਂ ਫਿਰ ਉਹ ਘਰ ਵੇਚਤਾ। ਡੈਡੀ ਹੁਣਾਂ ਦੀ ਡੈਥ ਹੋ ਗਈ, ਫਿਰ ਉਸ ਤੋਂ ਬਾਅਦ ਆਪਾਂ ਛੋਟੇ ਛੋਟੇ ਸੀ ਤੇ ਮੰਮੀ ਹੁਣਾਂ ਫਿਰ ਉਹ ਘਰ ਸੇਲ ਕਰਤਾ ਤੇ ਆਪਣੇ ਰਿਸ਼ਤੇਦਾਰਾਂ ਨੇ ਉਹ ਘਰ ਲਿਆ ਵਾ। ਚਲੋ ਆਪਾਂ ਦੇਖ ਕੇ ਆਏ ਇਸੇ ਬਹਾਨੇ, ਜੇ ਹੋਰ ਕਿਸੇ ਨੇ ਲਿਆ ਹੁੰਦਾ ਫਿਰ ਸਾਡੇ ਕੋਲ ਜਾ ਨਹੀਂ ਹੋਣਾ, ਤੇ ਇਸੇ ਬਹਾਨੇ ਚਲੋ ਇਹ ਵਾ ਕਿ ਆਪਣਾ ਘਰ ਆਪਾਂ ਪੁਰਾਣਾ ਦੇਖ ਕੇ ਆਏ। ਥੱਲੇ ਉਹਨਾਂ ਨੇ ਥੋੜ੍ਹਾ ਬਹੁਤ ਉਹੀ ਰਹਿਣ ਤਾ, ਥੱਲੇ ਉਹਨਾਂ ਨੇ ਆਪਣੀ ਵਰਕਸ਼ਾਪ ਬਣਾਈ ਆ, ਛੋਟਾ ਮੋਟਾ ਕੰਮ ਕਰਦੇ ਨੇ ਉੱਥੇ। ਤੇ ਬਾਕੀ ਕੁਛ ਕੁਛ ਪਾਰਟ ਰਹਿਣ ਤੇ, ਜਿਵੇਂ ਰਸੋਈ ਰਹਿਣ ਤੀ, ਇੱਕ ਦੋ ਬਾਥਰੂਮ ਰਹਿਣ ਤੇ, ਇੱਕ ਕਮਰਾ ਰਹਿਣ ਤਾ ਇੱਧਰਲੀ ਸਾਈਡ ਨਾ। ਬਾਕੀ ਉਹਨਾਂ ਨੇ ਢਾਹ ਕੇ ਆਪਣਾ ਕੰਮ ਕਾਰ ਸ਼ੁਰੂ ਕੀਤਾ ਵਧੀਆ। ਉੱਤੇ ਬਹੁਤ ਵਧੀਆ ਮਕਾਨ ਬਣਾਇਆ ਤੇ ਮਨ ਨੂੰ ਬੜੀ ਖੁਸ਼ੀ ਹੋਈ ਕਿ ਚਲੋ ਆਪਾਂ ਉੱਥੇ ਰਹਿੰਦੇ ਰਹੇ, ਬਚਪਨ ਸਾਡਾ ਥੋੜ੍ਹਾ ਬਹੁਤ ਉੱਥੇ ਬੀਤਿਆ। ਤੇ ਮੰਮੀ ਹੁਣੀ ਉੱਥੇ ਇਮੋਸ਼ਨਲ ਹੋਏ ਸੀ ਕਾਫੀ। ਚਲੋ ਪਰਮਾਤਮਾ ਚੜ੍ਹਦੀ ਕਲਾ ਰੱਖੇ, ਸਭ ਦੇ ਕੰਮਾਂ 'ਚ ਕਾਰੋਬਾਰਾਂ ਵਿੱਚ ਬਰਕਤਾਂ ਪਾਵੇ। ਇਹ ਪੁੱਛਦੇ ਨੇ ਕਿ ਪਹਿਲਾਂ ਤੁਸੀਂ ਆਪਣੇ ਘਰ ਗਏ, ਦੂਜੀ ਫਿਰ ਦੂਜੇ ਵੀ ਉਹਨਾਂ ਭੈਣ ਹੋਣਾਂ ਦਾ ਘਰ ਸੀ, ਉੱਥੇ ਗਏ, ਤੇ ਤੀਜੀ ਜਗ੍ਹਾ ਫਿਰ ਆਪਾਂ ਤਾਏ ਹੋਣਾਂ ਦੇ ਘਰ ਗਏ। ਤਾਇਆ ਜੀ ਦੇ ਘਰ ਮੈਂ ਕਿਹਾ ਚਲੋ ਜਾਂਦੇ ਜਾਂਦੇ ਹੋ ਜਾਂਦੇ ਹਾਂ ਇੱਥੋਂ ਹੀ, ਮੁੜ ਕੇ ਕੀ ਪਤਾ ਕਦੋਂ ਗੇੜਾ ਵੱਜਣਾ ਅੰਮ੍ਰਿਤਸਰ ਦਾ, ਤੇ ਮੁੜ ਕੇ ਚਲੋ ਇੱਦਾਂ ਹੀ ਆ। ਤੇ ਜੀਂਦੇ ਵਸਦੇ ਰਹਿਣ ਸਭ, ਕੋਈ ਗੱਲ ਨਹੀਂ, ਪਰਵਾਹ ਨਹੀਂ ਕਰਨੀ ਕਿਸੇ ਦੀ ਕੋਈ, ਆਪਣੇ ਕਾਰੋਬਾਰ ਵੱਲ ਧਿਆਨ ਦਿਆ ਕਰੋ। ਜਿਨ੍ਹਾਂ ਨੇ ਗੱਲਾਂ ਬਾਤਾਂ ਕਰਨੀਆਂ ਕਰੀ ਜਾਣੀਆਂ, ਜੀਂਦੇ ਵਸਦੇ ਰਹਿਣ, ਬਾਬਾ ਜੀ ਤਰੱਕੀਆਂ ਬਖਸ਼ਣ। ਬਾਏ, ਗੁੱਡ ਨਾਈਟ, ਰੱਬ ਰਾਖਾ। ਕਿਵੇਂ ਦਾ ਲੱਗਾ ਫਿਰ ਘਰ ਜਿਹੜਾ ਆਪਾਂ ਦੇਖ ਕੇ ਆਏ? ਵਧੀਆ ਹੈ?
ਬਹੁਤ
ਸਾਡਾ ਪੁਰਾਣਾ ਜੱਦੀ ਘਰ ਸੀ ਜਿੱਥੇ ਆਪਾਂ ਹੋ ਕੇ ਆਏ ਅੱਜ।
ਬਹੁਤ ਵਧੀਆ ਲੱਗਾ।
ਤੇ ਪਹਿਲਾਂ ਅੰਮ੍ਰਿਤਸਰ ਰਹਿੰਦੇ ਹੁੰਦੇ, ਫਿਰ ਅੰਮ੍ਰਿਤਸਰ ਤੋਂ ਆਪਾਂ ਫਿਰ ਸਾਨੂੰ ਨਾਨਕੇ ਪਿੰਡ ਤੋਂ ਲੈ ਕੇ ਨਾਨਕੇ ਪਿੰਡ ਆਪਾਂ ਰਹਿੰਦੇ ਰਹੇ ਉੱਥੇ। ਜਿਵੇਂ ਸਾਡਾ ਡੈਡੀ ਡੈਥ ਹੋ ਗਈ ਅੰਮ੍ਰਿਤਸਰੋਂ, ਫਿਰ ਮੰਮੀ ਹੁਣਾਂ ਨੇ ਸਾਨੂੰ ਨਾਨਕੇ ਪਿੰਡ ਖੜ੍ਹਿਆ। ਫਿਰ ਉਸ ਤੋਂ ਬਾਅਦ ਆਪਾਂ ਇੱਧਰ ਆਪਣੇ ਬਟਾਲੇ ਆਏ। ਇੱਦਾਂ ਹੀ ਆ, ਚਲੋ ਜਿੱਥੇ ਕਿਸੇ ਦਾ ਐਂਜਲ ਦਾਣਾ ਪਾਣੀ, ਇੱਦਾਂ ਹੀ ਆ ਪਰਮਾਤਮਾ।
ਮੁੜ ਕੇ ਕਿ ਜਿਵੇਂ ਤੁਹਾਡੇ ਡੈਡੀ ਨੂੰ ਯਾਦਾਂ ਰਹਿ ਜਾਂਦੀਆਂ ਕਿ ਇੱਥੇ ਮੇਰੇ ਡੈਡੀ ਦੀ ਡੈਥ ਹੋਈ ਹੈ।
ਬਿਲਕੁਲ, ਯਾਦਾਂ ਰਹਿ ਜਾਂਦੀਆਂ ਬੰਦੇ ਦੀਆਂ ਉੱਥੇ, ਫਿਰ ਦੇਖ ਕੇ
ਪਰ ਇਹ ਥੋੜ੍ਹਾ ਉੱਥੇ ਗਏ, ਥੋੜ੍ਹਾ ਇਮੋਸ਼ਨਲ ਹੋ ਗਏ। ਮੈਂ ਕਿਹਾ ਚਲੋ ਜਿੰਨੀ ਲਿਖੀ ਉਹਨਾਂ ਦੀ।
ਬਾਕੀ ਇਹ ਵਾ ਕਿ ਚਲੋ ਆਪਣੇ ਪਰਿਵਾਰ ਚੋਂ ਕਿਸੇ ਨੇ ਘਰ ਲਿਆ ਵਾ, ਉਹਨਾਂ ਦਾ ਇਹ ਵਾਧਾ ਵਾ ਕਿ ਚਲੋ ਆਪਾਂ ਆ ਜਾ ਸਕਦੇ ਹਾਂ, ਹੈ ਨਾ। ਜੇ ਹੋਰ ਕਿਸੇ ਨੇ ਲਿਆ ਹੁੰਦਾ ਤਾਂ ਉੱਥੇ ਸਾਡਾ ਆਉਣਾ ਜਾਣਾ ਨਹੀਂ ਬਣਨਾ।
ਹੁਣ ਕਾਫੀ ਚੇਂਜ ਹੋ ਗਿਆ, ਦੱਸਦੇ ਪਏ ਕਿ ਘਰ।
ਥੋੜ੍ਹਾ ਬਹੁਤ ਥੱਲੇ ਉਹਨਾਂ ਨੇ ਕੀਤਾ ਚੇਂਜ, ਬਾਕੀ ਤੇ ਉੱਤੋਂ ਉਹਨਾਂ ਬਹੁਤ ਵਧੀਆ ਬਣਾਇਆ ਮਕਾਨ, ਡਬਲ ਸਟੋਰੀ ਕੀਤੀ। ਚਲੋ ਇੱਦਾਂ ਹੀ ਆ ਜੀ, ਜੀਂਦੇ ਵਸਦੇ ਰਹਿਣ ਸਭ।
ਬਾਕੀ ਇਹ ਕਿ ਉਹਨਾਂ ਜਿੱਥੇ ਅਸੀਂ ਅੱਜ ਗਏ, ਜਿਨ੍ਹਾਂ ਨੇ ਤੁਹਾਨੂੰ ਮਿਲਾਇਆ, ਉਹ ਪਰਿਵਾਰ ਬਹੁਤ ਹੀ ਵਧੀਆ ਆ, ਉਹਨਾਂ ਦਾ ਸੁਭਾਅ ਬਹੁਤ ਵਧੀਆ।
ਆਪਣੀ ਫੈਮਿਲੀ ਆ ਸਾਰੀ।
ਤਾਈ ਜੀ ਹੁਣਾਂ ਦਾ, ਉਹਨਾਂ ਦੇ ਬੇਟੀਆਂ ਦਾ ਸੁਭਾਅ ਬਹੁਤ ਵਧੀਆ ਲੱਗਾ।
ਚਲੋ ਠੀਕ ਆ, ਫਿਰ ਆਇਆ ਜਾਇਆ ਕਰੋ, ਠੀਕ ਜੇ, ਬਾਏ ਬਾਏ।
ਆਇਓ ਤੁਸੀਂ ਵੀ ਤਾਈ ਜੀ ਸਾਡੇ ਕੋਲ।
ਤੁਸੀਂ ਵਲੋਗ ਦੇਖਦੇ ਤੇ ਦੀਦੀਆਂ ਨੇ ਕਹਿੰਦੀ ਕਿ ਆਇਓ ਜ਼ਰੂਰ।
ਬਿਲਕੁਲ, ਮਾਰਿਓ ਗੇੜਾ ਫਿਰ। Okay.
Bye, tata.
All the best.